ਵੱਡਾ ਕਾਫਲਾ ਅੱਜ ਇੱਕ ਨਾਕਾ ਤੋੜ ਕੇ ਅੱਗੇ ਵਧ ਚੁੱਕਿਆ ਚੰਡੀਗੜ੍ਹ ਨੂੰ। ਅਗਲਾ ਨਾਕਾ ਸਾਹਮਣੇ ਲਗਾਇਆ ਹੋਇਆ ਹੈ। ਅੱਜ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੰਬ ਸਾਹਿਬ ਤੋਂ ਚਾਲੇ ਪਾਏ ਨੇ। ਹਜ਼ਾਰਾਂ ਗੱਡੀਆਂ ਦਾ ਕਾਫਲਾ ਜਿਹੜਾ ਚੱਲਿਆ, ਇੱਕ ਨਾਕਾ ਜੋ ਪੁਲਿਸ ਨੇ ਚੰਡੀਗੜ੍ਹ ਦੇ ਬਾਰਡਰ ਤੇ ਲਾਇਆ ਸੀ ਉਸ ਨੂੰ ਤੋੜ ਦਿੱਤਾ ਗਿਆ ਹੈ ਤੇ ਅਗਲੇ ਨਾਕੇ ਵੱਲ ਵਧ ਰਹੇ ਨੇ ਤੇ ਜਿਹੜਾ ਸਾਰੇ ਵਰਕਰ ਜਨਤਾ ਤੇ ਨਾਕੇ ਅਗਲੇ ਵੀ ਭੰਨਣਗੇ ਤੇ ਚੰਡੀਗੜ੍ਹ ਪੰਜਾਬ ਯੁਨੀਵਰਸਿਟੀ ਤੱਕ ਪਹੁੰਚਣ ਦੇ ਲਈ ਤਹੱਈਆ ਕਰ ਚੁੱਕੇ ਨੇ। ਬਹੁਤ ਵੱਡਾ ਕਾਫਲਾ ਜਿਹੜਾ ਚੰਡੀਗੜ੍ਹ ਵੱਲ ਨੂੰ ਕੂਚ ਕਰ ਚੁੱਕਿਆ ਹੈ। ਹਜ਼ਾਰਾਂ ਗੱਡੀਆਂ ਜਿਹੜੀਆਂ ਚੱਲ ਰਹੀਆਂ ਨੇ। ਅਗਲੀ ਸੂਚਨਾ ਅਗਲੇ ਨਾਕੇ ਤੇ ਜਾ।
ਅੱਜ ਦੇ ਧਰਨੇ ਵਿੱਚ ਅੱਜ ਦੀ ਕਾਲ ਤੇ ਪਹੁੰਚੇ ਹੋਏ ਮੇਰੇ ਬਹਾਦਰ ਸਾਥੀਓ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵਧਾਈ। ਤੁਸੀਂ ਕੇਂਦਰ ਦੀ ਸਰਕਾਰ ਤੇ ਇੱਥੋਂ ਦੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਧੌਣ ਤੋਂ ਜਿਸ ਢੰਗ ਨਾਲ ਕਿੱਲਾ ਕੱਢਿਆ ਅੱਜ, ਇਹ ਤੁਹਾਡੇ ਗੋਡੇ ਦੀ ਦਾਬ ਜਿਹੜੀ ਆ, ਇਹ ਇਹਨਾਂ ਨੂੰ ਬਹੁਤ ਦੇਰ ਤੱਕ ਮਹਿਸੂਸ ਹੁੰਦੀ ਰਹੂਗੀ। ਸਾਥੀ ਮੇਰੇ ਕਹਿ ਰਹੇ ਸੀ ਵੀ ਥੋੜਾ ਜਿਹਾ ਸਾਡਾ ਸਾਥ ਦਿਓ। ਮੈਂ ਸਾਰੇ ਬੁਲਾਰਿਆਂ ਨੂੰ ਬੇਨਤੀ ਕਰਦਾ, ਬਹੁਤ ਗੱਲਾਂ ਇੱਥੋਂ ਬੋਲੀਆਂ ਜਾ ਚੁੱਕੀਆਂ, ਮੈਨੂੰ ਲੱਗਦਾ ਗੱਲ ਬਚੀ ਨਹੀਂ ਕੋਈ ਬੋਲਣ ਵਾਲੀ। ਇਹਨਾਂ ਵਿਚਾਰਿਆਂ ਤੇ ਆਪਾਂ ਥੋੜਾ ਜਿਹਾ ਰਹਿਮ ਕਰੀਏ ਯਾਰ।
ਜੇ ਸਾਰੇ ਆਪਾਂ ਇਹਨਾਂ ਦਾ ਸਾਥ ਦੇਵਾਂਗੇ ਤੇ ਪ੍ਰੋਗਰਾਮ ਦੇ ਵਿੱਚ ਜਿੰਨੇ ਭਰਾ ਆ ਸਾਰੇ ਬੋਲ ਜਾਣਗੇ। ਸੋ ਬੇਨਤੀ ਆ, ਇਹਨਾਂ ਤੇ ਰਹਿਮ ਕਰੋ, ਬੁਰਾ ਬਹੁਤ ਮਾੜਾ ਹਾਲ ਹੈ ਜਵਾਕਾਂ ਦਾ। ਆਪਦਾ ਸਮੇਂ 'ਚ ਰਹਿ ਕੇ ਗੱਲ ਸਮਾਪਤ ਕਰਿਆ ਕਰੋ। ਧੰਨਵਾਦ।
ਪਹਿਲਾਂ ਤਾਂ ਜਿੰਨੇ ਸਾਡੇ ਸਾਥੀ, ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ, ਉਹਨਾਂ ਦਾ ਹਜੂਮ ਦੇਖ ਕੇ ਜਾਂ ਠਾਠਾ ਮਾਰਦਾ ਹਜੂਮ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਜਿਹੜਾ ਮੋਰਚਾ ਸੀ ਵਿਦਿਆਰਥੀਆਂ ਨੇ ਸ਼ੁਰੂ ਕੀਤਾ ਸੀ, ਉਹ ਅੱਜ ਇਸ ਪੜਾਅ ਤੇ ਆ ਵੀ ਜਿਹੜੀਆਂ ਵੀ ਸਾਡੀਆਂ ਮੰਗਾਂ ਸੀ ਉਹ ਅਸੀਂ ਮਨਾ ਸਕਦੇ ਆ। ਤਾਂ ਆਪਦੇ ਨਾਂ ਦੇ ਉੱਤੇ ਇੱਕ ਨਾਰਾ ਲਾਈਏ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਅਗਲੀ ਗੱਲ ਵੀ ਜਿਹੜੀ ਸੈਨੇਟ ਆ, ਸੈਨੇਟ ਨੂੰ ਢਾਉਣ ਦੀਆਂ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਇਹਦਾ ਕਾਰਨ ਕੀ ਆ? ਇਹਨੂੰ ਖਤਮ ਕਰਨ ਦੀ ਜਿਹੜੀ ਸਾਜ਼ਿਸ਼ ਆ, ਇਹ ਸਿੱਖਿਆ ਦਾ ਜਿਹੜਾ ਕੇਂਦਰੀਕਰਨ ਆ, ਸਿੱਖਿਆ ਦਾ ਜਿਹੜਾ ਨਿੱਜੀਕਰਨ ਆ, ਸਿੱਖਿਆ ਦਾ ਜਿਹੜਾ ਭਗਵਾ ਕਰਨਾ, ਇਹ ਗੱਲ ਉੱਥੇ ਤੱਕ ਜਾਂਦੀ ਆ ਦੋਸਤੋ। ਤਾਂ ਦੋਸਤੋ, ਗੱਲ ਕੱਲੇ ਪੰਜਾਬ ਦੀ ਨਹੀਂ, ਗੱਲ ਕੱਲੇ ਹਰਿਆਣੇ ਦੀ ਨਹੀਂ, ਗੱਲ ਸਾਡੇ ਸਾਰੇ ਲੋਕਾਂ ਦੀ ਗੱਲ ਆ। ਜਦੋਂ ਅਸੀਂ ਇਹ ਗੱਲ ਕਰਦੇ ਆ ਵੀ ਪੰਜਾਬ ਯੁਨੀਵਰਸਿਟੀ ਤੇ ਪੰਜਾਬ ਦਾ ਦਾਅਵਾ ਆ, ਤਾਂ ਉਹਦੇ ਨਾਲ ਗੱਲ ਇਹ ਨਹੀਂ ਹੋ ਜਾਂਦੀ ਵੀ ਸਾਡੀ ਹਰਿਆਣੇ ਨਾਲ ਲੜਾਈ ਆ ਜਾਂ ਲੜਾਈ ਸਾਡੀ ਹਿਮਾਚਲ ਨਾਲ ਆ। ਸਾਡੀ ਲੜਾਈ ਕੇਂਦਰ ਸਰਕਾਰ, ਆਰਐਸਐਸ ਬੀਜੇਪੀ ਦੀ ਸਰਕਾਰ ਨਾਲ ਲੜਾਈ ਆ। ਸਾਡੀ ਲੜਾਈ ਸਾਂਝੇ ਹੋ ਕੇ ਲੜਨ ਦੀ ਲੜਾਈ ਆ। ਤਾਂ ਦੋਸਤੋ, ਅੱਗੇ ਵੀ ਤੁਹਾਨੂੰ ਅਪੀਲ ਕਰਾਂਗੇ ਵੀ ਆਪਾਂ ਏਕਾ ਬਣਾ ਕੇ ਰੱਖੀਏ, ਲੜਦੇ ਰਹੀਏ ਤੇ ਜਿਹੜੀ ਨਵੀਂ ਸਿੱਖਿਆ ਨੀਤੀ ਆਈ ਆ, ਉਹਦੇ ਉਹਦੇ ਜਿਹੜੇ ਉਹਦੇ ਜਿਹੜੇ ਕਾਰਨ ਨੇ, ਉਹਨਾਂ ਨੂੰ ਧਿਆਨ ਨਾਲ ਦੇਖੀਏ, ਪੜ੍ਹੀਏ ਤੇ ਵਿਚਾਰੀਏ। ਕਿਉਂਕਿ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਕੇਂਦਰ ਸਾਡੇ ਤੋਂ ਯੂਨੀਵਰਸਿਟੀ ਖੋਹ ਰਿਹਾ ਆ, ਨਾਲ ਦੀ ਨਾਲ ਸਾਡਾ ਸਵਾਲ ਪੰਜਾਬ ਸਰਕਾਰ ਨੂੰ ਹੋਣਾ ਚਾਹੀਦਾ ਕਿ ਪਿਛਲੇ ਕਿੰਨੀਆਂ ਸਰਕਾਰਾਂ ਆ ਗਈਆਂ, ਉਹਨਾਂ ਨੇ ਕੀ ਕੀਤਾ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੋਵੇ? ਉਹਨਾਂ ਨੇ ਕਿਹੜਾ ਕਦਮ ਚੱਕਿਆ ਵੀ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦਾ ਦਾਅਵਾ ਮਜ਼ਬੂਤ ਆਪਣਾ ਹੋਵੇ? ਤੇ ਦੂਜੀ ਗੱਲ ਚੰਡੀਗੜ੍ਹ ਦੇ ਦਾਅਵੇ ਦੀ ਗੱਲ, ਜੇ ਚੰਡੀਗੜ੍ਹ ਦੇ ਦਾਅਵੇ ਉੱਤੇ ਪੰਜਾਬ ਸਰਕਾਰ ਨੇ ਕੀ ਕੀਤਾ? ਤਾਂ ਸਾਨੂੰ ਸੋਚਣਾ ਪੈਣਾ, ਵਿਚਾਰਨਾ ਪੈਣਾ ਵੀ ਇਹ ਗੱਲ ਕਿਉਂ ਨਹੀਂ ਹੋ ਰਹੀ। ਇਹ ਗੱਲ ਇਸ ਕਰਕੇ ਨਹੀਂ ਆ ਕਿਉਂਕਿ ਜਿਹੜੇ ਸੱਤਾ ਧਿਰ ਦੇ ਵਿੱਚ ਬੈਠੇ ਨੇ ਉਹ ਕੌਣ ਨੇ? ਉਹ ਅੰਬਾਨੀ, ਅਡਾਨੀ ਵਰਗੇ ਵੱਡੇ ਵੱਡੇ ਕਾਰਪੋਰੇਟ ਨੇ। ਜਿੰਨਾ ਚਿਰ ਅਸੀਂ ਸੱਤਾ ਤੋਂ ਉਹਨਾਂ ਨੂੰ ਨਹੀਂ ਹਟਾਉਂਦੇ ਤੇ ਆਪ ਦੀ ਲੋਕਾਂ ਦੀ ਸੱਤਾ ਦਾ ਦਾਅਵਾ ਨਹੀਂ ਕਰਦੇ, ਜਿੰਨਾ ਚਿਰ ਮਜ਼ਦੂਰ ਕਿਸਾਨ ਦੀ ਸੱਤਾ ਦਾ ਦਾਅਵਾ ਨਹੀਂ ਠੋਕਦੇ ਇੱਕ ਠੋਕ ਕੇ, ਓਨਾ ਚਿਰ ਇਹੋ ਜਿਹੇ ਹਮਲੇ ਹੁੰਦੇ ਰਹਿਣਗੇ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਰਹਿਣਗੀਆਂ। ਅਸੀਂ ਭਗਤ ਸਰਾਭੇ ਦੇ ਵਾਰਸ ਹਾਂ, ਅਸੀਂ ਬਾਬੇ ਬੁੱਢੇ ਦੇ ਵਾਰਸ ਹਾਂ, ਤੇ ਸਰਕਾਰਾਂ ਇਹ ਵਿਚਾਰ ਲੈਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਤਿੰਨਾਂ ਦੀਆਂ ਤੇਰਾਂ ਕਰਕੇ ਮੋੜਾਂਗੇ। ਇਹ ਕਿਤੇ ਭੁਲੇਖੇ ਭਰਮ ਭੁਲੇਖੇ ਕੱਢ ਦੇਣ, ਇਹਨਾਂ ਨੂੰ ਡਰ ਸੀ ਵੀ ਅਸੀਂ ਸਟੂਡੈਂਟ ਵਾੜ ਲਾ, ਇਹਨੂੰ ਬੈਨ ਕਰ ਦਾਂਗੇ, ਬੰਦ ਕਰ ਦਾਂਗੇ ਯੂਨੀਵਰਸਿਟੀ ਨੂੰ। ਲੋਕ ਆਪਦਾ ਰਾਹ ਹਮੇਸ਼ਾ ਆਪ ਬਣਾਉਂਦੇ ਨੇ, ਲੋਕਾਂ ਦੇ ਹੱਥ ਥੰਮੇ ਨਹੀਂ ਜਾਂਦੇ। ਇਸ ਲਈ ਜਿੱਤ ਲੜਦੇ ਲੋਕਾਂ ਦੀ, ਲੜਦੇ ਲੋਕ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਧੰਨਵਾਦ।
ਵਧੀਆ ਬਣਿਆ, ਇਹ ਬਣਾ ਤਾਂ ਬੀਜੇਪੀ ਦੀ ਸਰਕਾਰ ਨੇ ਦਿੱਤਾ। ਬਹੁਤ ਸਾਰੀਆਂ ਜਥੇਬੰਦੀਆਂ, ਸਾਰਾ ਪੰਜਾਬ ਲਗਭਗ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਇਕੱਠਾ ਹੋਇਆ। ਤੇ ਇੱਕ ਬੇਨਤੀ ਜ਼ਰੂਰ ਕਰੂੰਗਾ, ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰੋ। ਸਾਡੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ, ਸਾਡੀਆਂ ਜਿੰਨੀਆਂ ਜਥੇਬੰਦੀਆਂ, ਉਹਨਾਂ ਨੇ ਅਲੱਗ-ਅਲੱਗ ਹੋ ਕੇ ਪੰਜਾਬ ਦੀ ਗੱਲ ਘੱਟ ਕਰਦੇ ਆ ਤੇ ਆਪਣੀ ਆਪਣੀ ਗੱਲ ਸਾਰੇ ਵੱਧ ਕਰਦੇ ਆ। ਅੱਜ ਜ਼ਰੂਰਤ ਕਾਹਦੀ ਆ? ਪੰਜਾਬ ਨੂੰ ਇਕੱਠਾ ਹੋਣ ਦੀ ਜ਼ਰੂਰਤ ਹੈ। ਮੈਂ ਪਿਛਲੀ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਕਿ ਬੀਜੇਪੀ ਭਗਵਾਕਰਨ ਕਰ ਰਹੀ ਆ ਸਾਡੀ ਐਜੂਕੇਸ਼ਨ ਦਾ, ਤੇ ਆਪਾਂ ਕਿਉਂ ਨਹੀਂ ਐਜੂਕੇਸ਼ਨ ਪਾਲਿਸੀ ਜਿਹੜੀ ਆ, ਜੇ ਸਾਊਥ ਦੀਆਂ ਛੇ ਸਟੇਟਾਂ ਨੇ ਕੈਂਸਲ ਕਰਤੀ ਤੇ ਅਸੀਂ ਵੀ ਕਰ ਦਈਏ। ਲੇਕਿਨ ਸਮੇਂ ਦੀ ਸਰਕਾਰ ਜਿਹੜੀ ਆ, ਉਹ ਮੈਨੂੰ ਲੱਗਦਾ ਕਿ ਇੱਕ ਪਾਸੇ ਤਾਂ ਕਹਿੰਦੀ ਕਿ ਅਸੀਂ ਕੈਂਸਲ ਕਰਾਵਾਂਗੇ, ਲੇਕਿਨ ਦੂਸਰੇ ਪਾਸੇ ਉਹ ਕੈਂਸਲ ਕਰਾਉਣ ਲਈ ਆਪਣਾ ਪਤਾ ਨਹੀਂ ਲਾ ਰਿਹਾ। ਸੋ ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ, ਆ ਤਰਨਤਾਰਨ ਦੀ ਇਲੈਕਸ਼ਨ 'ਚ ਮੈਂ ਗਿਆ ਸੀ ਪੰਜ ਚਾਰ ਦਿਨ। ਸਾਰਾ ਅਸਲੀ ਗੱਲ ਇਹ ਹੈ, ਉੱਥੇ ਕਿਸੇ ਨੇ ਤਰਨਤਾਰਨ ਦੀ ਗੱਲ ਨਹੀਂ ਕੀਤੀ, ਉੱਥੇ ਸਿਰਫ ਇੱਕ ਦੂਸਰੇ ਤੇ ਤੰਜ ਕੱਸੇ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ। ਯਾਰ, ਪੰਜ ਦਹਾਕੇ ਹੋ ਗਏ ਤਰਨਤਾਰਨ ਵਾਲਿਆਂ ਨੂੰ ਕੁੱਟ ਖਾਂਦਿਆਂ ਨੂੰ। ਕਦੀ ਬੀਐਸਐਫ ਨੇ ਚੱਕ ਲਿਆ, ਕਦੀ ਪੰਜਾਬ ਪੁਲਿਸ ਨੇ ਚੱਕ ਲਿਆ, ਕਦੀ ਕਿਸੇ ਨਾਂ ਤੇ ਚੱਕ ਲਿਆ, ਕਦੀ ਕਿਸੇ ਨਾਂ ਤੇ ਚੱਕ ਲਿਆ। ਪਿਛਲੇ ਪੱਚੀ ਤੀਹ ਸਾਲ ਜੰਜ ਨਹੀਂ ਚੜੀ ਉਸ ਏਰੀਏ ਤੋਂ। ਲੇਕਿਨ ਇਸ ਵਾਰੀ ਵੀ ਈਵਨ ਕਿ ਜਿਹੜੀਆਂ ਪੰਥਕ ਪਾਰਟੀਆਂ ਵੀ ਆ, ਉਹਨਾਂ ਨੇ ਵੀ ਕਿਸੇ ਨੇ ਉੱਥੇ ਪੰਥ ਦੀ ਤੇ ਪੰਜਾਬ ਦੀ ਗੱਲ ਨਹੀਂ ਕੀਤੀ, ਸਿਰਫ ਇੱਕ ਦੂਸਰੇ ਨੂੰ ਨਿੰਦਣ ਤੱਕ ਰਹੇ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਇਕੱਠੇ ਹੋ ਜਾਓ, ਨਹੀਂ ਤਾਂ ਹੌਲੀ ਹੌਲੀ ਕਿੱਥੇ ਚੱਲਦਾ ਸੀਗਾ ਉਹ ਆਪਣੇ ਲੇਹ ਲਦਾਖ ਤੋਂ ਪੰਜਾਬ ਕਿੱਡਾ ਵੱਡਾ ਸੀ ਤੇ ਪੰਜਾਬੀ ਬਣ ਗਏ ਏਡੀ ਕੁ, ਤੇ ਹੋਰ ਛੋਟਾ ਹੋਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਆਪਾਂ ਅੱਗੇ ਵੱਧ ਸਕਦੇ ਆ, ਨਹੀਂ ਤਾਂ ਆਪਾਂ ਅੱਗੇ ਵੱਧ ਨਹੀਂ ਸਕਦੇ। ਇਹਨਾਂ ਲਫ਼ਜ਼ਾਂ ਨਾਲ ਇਹਨਾਂ ਨੌਜਵਾਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿਸਾਨੀ ਮੋਰਚੇ ਤੋਂ ਬਾਅਦ ਇਹ ਪੰਜਾਬ ਨੂੰ ਇੱਕ ਇੱਕ ਜਗ੍ਹਾ ਤੇ ਲਿਆ ਕੇ ਇੱਕ ਸਟੇਜ ਤੇ ਲਿਆਂਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।